ਹਾਂਜੀ ਹਾਂਜੀ, ਡਿਪਟੀ ਸਾਹਿਬ ਕਹਿੰਦੇ ਮੈਂ ਉਹਦੇ ਤੇ ਹੈਗਾ ਭੋਗ ਤੇ, ਮੈਂ ਫ੍ਰੀ ਹੋ ਗਿਆ।
ਆ ਕਾਗਜ਼ ਦੇ ਤੇ ਸਰ, ਮੈਂ ਤੇ ਆਪ ਕਾਗਜ਼ ਦੇ ਤੇ ਨੰਬਰ ਵੀ ਦੇ ਲਿਆ ਜਿੱਦੇ ਮੇਰਾ ਜਨਾਲਾ ਹੀ
ਹਾਂ, ਤੇ ਕੋਈ ਗੱਲ ਨਹੀਂ, ਦੇ ਤੇ ਆਣਾ ਰੁਕ ਜਾਓ ਬਸ।
ਉਹ ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਵਪਾਰੀ ਵਾਲਾ
ਸਾਰੇ ਮੇਰੇ ਗਊ ਰਕਸ਼ਾ ਦਲ ਦੇ ਜਿੰਨੇ ਮੇਰੇ ਭਰਾ ਪੰਜਾਬ ਦੇ, ਇੰਡੀਆ ਦੇ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਆਪਾਂ ਇੱਕ ਗੱਡੀ ਰੋਕੀ ਆ, ਇਹਦੇ 'ਚ ਗਾਈਆਂ ਹੈਗੀਆਂ ਫੰਡਰ। ਹੁਣ ਇਹ ਖੋਲ ਕੇ ਵੇਖਾਂਗੇ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ ਗਊ ਰੱਖਿਆ ਦਲ ਦੇ ਜਿਹੜੇ ਭਰਾ ਵਾ, ਉਹਨਾਂ ਨੂੰ ਜੈ ਸ਼੍ਰੀ ਰਾਮ। ਠੀਕ ਹੈ, ਗੱਡੀ ਰੋਕੀ ਆ ਜੀ ਅੱਜ ਅਸੀਂ। ਇਹ ਨੰਬਰ ਨੋਟ ਕਰ ਲਓ, ਆ ਗੱਡੀ ਵੇਖ ਲਓ। ਇਹ ਗੱਡੀ ਦੇ ਵਿੱਚ ਇਹਨਾਂ ਨੇ ਫੰਡਰ ਗਾਈਆਂ ਕੱਟਣ ਲਈ ਲਿਜਾ ਰਹੇ ਸੀ ਤੇ ਅਸੀਂ ਹੁਣ ਇਹ ਗੱਡੀ ਰੋਕ ਲਈ ਆ। ਇਹ ਗੱਡੀ ਦੇ ਵਿੱਚ ਦੇਖੋ ਜੀ, ਇਹਨਾਂ ਨੇ ਕਿਸ ਹਿਸਾਬ ਨਾਲ ਤਰਪਾਲ ਮਾਰੀ ਹੋਈ ਆ, ਸਾਹ ਵੀ ਨਹੀਂ ਨਿਕਲ ਸਕਦਾ। ਜਿਹੜਾ ਇਨਸਾਨ ਦਾ ਸਾਹ ਨਹੀਂ ਨਿਕਲਣ ਡਿਆ ਤੇ ਦੱਸੋ ਜਾਨਵਰ ਦਾ ਸਾਹ ਕਿਵੇਂ ਨਿਕਲੇਗਾ? ਇਨਸਾਨ ਦਾ ਸਾਹ ਲੈਣਾ ਇੰਨਾ ਔਖਾ ਇਸ ਵੇਲੇ, ਇਹ ਜੋ ਕੰਡੀਸ਼ਨ ਚੱਲਦੀ ਵੀ ਆ। ਤੇ ਆਹ ਦੇਖ ਲਓ, ਇਹ ਗੱਡੀ ਦੇ ਵਿੱਚ ਤਰਪਾਲ ਵੱਜੀ ਚਾਰੇ ਪਾਸੇ। ਪਹਿਲਾਂ ਵੇਖ ਲਓ, ਤਰਪਾਲ ਮਾਰੀ ਜੇ, ਇਹ ਬੰਨੇ ਵੀ ਕੋਈ ਸੁਰਾਗ ਨਹੀਂ ਹੈਗਾ ਜੇ, ਕੋਈ ਕਿਸੇ ਬੰਨੇ ਸੁਰਾਗ ਨਹੀਂ ਹੈ। ਆ ਵੇਖ ਲਓ, ਇਹ ਹੁਣ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਇਹ ਗੱਡੀ ਨੂੰ, ਤੇ ਥਾਣੇ ਜਾ ਕੇ ਅਸੀਂ ਗੱਡੀ ਦਾ ਇਹਦੀ ਤਰਪਾਲ ਖੋਲਾਂਗੇ ਤੇ ਤਰਪਾਲ ਖੋਲ ਕੇ ਤੁਹਾਨੂੰ ਜਿਹੜਾ ਭਿਆਨਕ ਦ੍ਰਿਸ਼ ਆ, ਇਹਨਾਂ ਨੇ ਗਊ ਮਾਤਾ ਨੂੰ ਕਿਸ ਤਰ੍ਹਾਂ ਢੂਸ ਢੂਸ ਕੇ ਅੰਦਰ ਵਾੜਿਆ ਦਾ, ਉਹ ਤੁਹਾਨੂੰ ਥੋੜੀ ਦੇਰ ਬਾਅਦ ਲਾਈਵ ਦ੍ਰਿਸ਼ ਦਿਖਾਇਆ ਜਾਏਗਾ। ਜਦੋਂ ਥਾਣੇ ਐਸਐਚਓ ਸਾਹਿਬ ਆ ਰਹੇ ਆ, ਥਾਣੇ ਲੈ ਕੇ ਜਾਵਾਂਗੇ, ਤਰਪਾਲ ਲਾਵਾਂਗੇ ਤਾਂ ਤਰਪਾਲ ਲਾ ਕੇ ਸਾਰਿਆਂ ਨੂੰ ਵਿਖਾਵਾਂਗੇ ਕਿ ਇਹਦੇ 'ਚ ਦੇਖੋ ਜੀ ਗਊ ਮਾਤਾ ਦਾ ਕੀ ਹਾਲਾਤ ਬਣਾਏ ਨੇ। ਜੈ ਸ਼੍ਰੀ ਰਾਮ ਜੀ। ਤਰਪਾਲ ਲਾ ਲਓ, ਫੱਟੇ ਲੱਗੇ ਹੋਏ ਆ ਇਹਨਾਂ ਨੇ ਬੜੇ ਤਰੀਕੇ ਨਾਲ।
ਚੜ ਜਾ ਬਾਬੂ।
ਇਹਨੂੰ ਤਰਪਾਲ ਨੂੰ ਉੱਤੇ ਸੁੱਟ ਦੋ। ਦੇਖੋ ਕੀ ਕੀਤਾ ਦਾ, ਉੱਪਰ ਸੁੱਟੋ ਤਰਪਾਲ।
ਹਾਂਜੀ ਮਨੀਸ਼ ਭਾਈ।
ਚੱਲ ਇਹ ਮਾੜੀ ਜਿਹੀ ਹਵਾ ਲੱਗਣ ਦਿਓ।
ਵਧੀਆ ਵਧੀਆ।
ਇਹ ਤਰਪਾਲ ਉੱਤੇ ਸੁੱਟੋ ਤਰਪਾਲ, ਥੋੜੀ ਹਵਾ ਆਉਣ ਦਿਓ, ਥੋੜੀ ਹਵਾ ਲੱਗਣ ਦਿਓ।
ਕਿੱਧਰੋਂ? ਉਧਰ ਹੀ ਆ, ਉਧਰ ਹੀ ਆ। ਆਹੋ, ਜੰਡਿਆਲੇ ਟੋਲ ਤੇ ਰੋਕ ਲਈ ਗੱਡੀ, ਰੋਕ ਲਈ।
ਹਾਂਜੀ, ਉਹ ਭਾਈ ਪਤਾ ਲੱਗ ਜਾਂਦਾ ਸਾਨੂੰ। ਉਹ ਦੇਖੋ ਜੀ ਬੈਠਾ ਮਹਾਰਾਜ ਸਾਡਾ ਬਾਬਾ ਸੰਗਤ ਆਵੇ ਦੱਸ ਦਿੰਦਾ ਸਾਨੂੰ ਕੀ ਹੋਣ ਡਿਆ ਜੀ।
ਤੁਸੀਂ ਕਹਿੰਦੇ ਸੀ ਉਧਰ ਜਾਣਾ, ਫਿਰ ਮੈਂ ਇਧਰੋਂ ਨਿਕਲ ਗਿਆ ਭਾਈ ਅਜੇ ਭਾਈ ਨੂੰ ਲੈ ਕੇ ਨਿਕਲ ਗਿਆ, ਨਾਲ ਚਾਰ ਪੰਜ ਮੁੰਡੇ ਹੋ ਰਿਹਾ ਹੈਪੀ ਆ।
ਮਹਾਰਾਜ ਤੇ ਭਰੋਸਾ ਕਰਕੇ ਨਿਕਲੀ ਦਾ ਘਰੋਂ, ਆਵੇ ਪਤਾ ਲੱਗ ਜਾਂਦਾ।
ਹੁਣ ਥਾਣੇ ਲੈ ਚੱਲੇ ਆ, ਖੋਲਣੇ ਇੱਥੋਂ।
ਬਸ ਦੋ ਹੀ ਲਾਇਓ, ਦੋ ਕੁ ਲਾ ਦਿਓ
ਆਹ ਫੜੀਆਂ ਗਈਆਂ।
ਗਾਈਆਂ।
ਭਾਈ ਦੇ ਵੀਰ ਜੀ, ਭਾਈ ਦੇ ਭਾਈ ਦੇ ਨਹੀਂ, ਭਾਈ ਭਾਈ ਭਾਈ।
ਚਾਲੂ ਰੱਖ, ਚਾਲੂ ਰੱਖ, ਲਾਈਵ ਚਾਲੂ ਰੱਖ।
ਕਿੱਥੋਂ ਦੀ ਉਹ ਗੱਡੀ ਕਿੱਥੋਂ ਦੀ ਆ ਬਾਬਾ?
ਹਾਂਜੀ, ਨਾਲੇ ਦੀ
ਇਹ ਜਨਾਲੇ ਦੀ ਵੀਰ ਜੀ, ਜਨਾਲੇ ਦਾ ਵਪਾਰੀ, ਉੱਥੋਂ ਦੀ ਗੱਡੀ ਜਨਾਲੇ ਦੀ।
ਯਾਰ ਤੁਹਾਨੂੰ ਆਪ ਨੂੰ ਸ਼ਰਮ ਹੋਣਾ ਚਾਹੀਦੀ ਹੈ, ਪੰਜਾਬੀ ਬੰਦੇ ਨੂੰ ਤੁਸੀਂ ਯਾਰ ਕਿਉਂ ਖੂਹ ਵਾਲਾ ਕੰਮ ਕਰਾਉਣ ਲੱਗੇ
ਯਾਰੋ ਆਂਦੇ ਦੁੱਧ ਵਾਲੀਆਂ ਕਰਕੇ ਅਸੀਂ ਅਸੀਂ
ਦੁੱਧ ਵਾਲੀਆਂ
ਹੋ?
ਦੁੱਧ ਵਾਲੀਆਂ ਕਰਕੇ ਖਾਂਦੇ ਵੀਰ ਜੀ।
ਇੰਨੀਆਂ ਗਾਈਆਂ ਦੁੱਧ ਵਾਲੀਆਂ ਭਰ ਦੋਗੇ ਤੁਸੀਂ?
ਆਂਦੇ
ਨਹੀਂ ਤੇ ਦੁੱਧ ਵਾਲੀ ਖੜੋਗੇ ਤੇ ਇਹਨੂੰ ਹਵਾ ਨਹੀਂ ਦੋਗੇ ਮਾਸਾ?
ਖੇਤ ਤੋਂ ਵੱਧ ਲਾਊਡ ਹੀ ਨਹੀਂ ਹੈਗੀਆਂ। ਦੁੱਧ ਵਾਲੀ ਗਾਈ ਮਾਰਦੇ ਨਹੀਂ
ਉਹ ਦੁੱਧ ਰਾਹ ਰੱਖਿਆ ਯਾਰ, ਅਸੀਂ
ਆਹ ਤਾਂ ਤੁਸੀਂ ਭੈਣ ਚੋਦ
ਜੇ, ਜਿਹੜੀ
ਨਾਲ ਲੱਦੀਆਂ, ਇਹਨੂੰ ਯਾਰ ਇੰਨਾ ਪਤਾ ਹੀ ਨਹੀਂ।
ਉਹਨਾਂ ਨੂੰ ਦੱਸ।
ਉਹਨਾਂ ਦਾ ਕੀ ਹਾਲ ਬਣਿਆ ਪਿਆ?
ਵੀਰ ਜੀ, ਅਸੀਂ ਪਹਿਲੀ ਨਾਲ ਲੱਦੀਆਂ ਯਾਰ,
ਤੈਨੂੰ ਹੁਣ ਅੰਦਰ ਬੰਦ ਕਰ ਦਈਏ
ਹੈ? ਦੱਸ, ਤੈਨੂੰ ਕਹੇਗਾ ਤੈਨੂੰ
ਕਰ ਦੋ ਵੀਰ ਜੀ, ਮੈਂ ਮਨੇ ਤੋਂ
ਤੇ ਅੰਦਰ ਵਾੜਾ ਦੇ,
ਤੈਨੂੰ ਵਿੱਚ ਬਾੜੀਏ ਵਿੱਚ
ਗਾਈਆਂ ਦੇ ਵਿੱਚ ਬੰਦ
ਬੰਦ ਕਰਦੇ ਅੰਦਰ।
ਤੈਨੂੰ ਵਿੱਚ ਬਾੜੀਏ, ਤੇਰੇ ਫਟੇ ਲਾਈਏ, ਉੱਤੋਂ
ਕਰਨਾ ਤੈਨੂੰ।
ਪਹਿਲਾਂ ਮੇਰੀ ਗੱਲ, ਅਸੀਂ ਮੇਰੀ ਗੱਲ, ਮੈਂ ਹੀ ਪਹਿਲੀ ਨਾਲ ਲੱਦੀ
ਤਰਪਾਲ ਲਾ ਦਈਏ, ਕਹੇਗਾ ਅੰਦਰ ਤੂੰ।
ਜਾਨਵਰ ਆ ਵਿਚਾਰੇ, ਉਹ ਵੀ ਹੁਣ ਜਾਨ ਆ ਉਹਨਾਂ ਚ।
ਦੱਸ ਮੈਨੂੰ, ਜੇ ਦੁੱਧ ਵਾਲਿਆ, ਉਹ ਸੁਣ ਮੇਰੀ ਗੱਲ, ਦੁੱਧ ਵਾਲਿਆ ਗਾਈਆਂ ਤੇ ਉਨਕੋ ਓਪਨ ਭੇਜ ਇਹਨੂੰ।
ਅੱਛਾ,
ਤੈਨੂੰ ਡਰ ਕਾਹਦਾ? ਸੀਲ ਕਿਉਂ ਕੀਤੇ ਹੁੰਦੀ ਦੁੱਧ ਵਾਲੀਆਂ ਗਾਈਆਂ ਤੇ?
ਉਹ ਉਹਨੇ ਕਹੀਆਂ ਜਲਦੀ ਪਤਾ ਨਹੀਂ ਯਾਰ, ਅਸੀਂ
ਉਹ ਤੇ ਆਈਆਂ ਭਾਜੀ ਉਹ।
ਪਹਿਲੀ ਵਾਰੀ ਲੱਦੀਆਂ ਸਾਲੋ, ਪਹਿਲੀ ਵਾਰੀ ਕੋ ਸਮੈਕ ਦੇ ਦੇਗਾ, ਸਮੈਕ ਲੱਦ ਲਿਓ।
ਉਹ ਲਾਲਾ ਜੀ,
ਹਾਂ, ਕਿਰਾਏ ਨਾਲ ਮਤਲਬ ਹੁੰਦਾ ਤੁਹਾਨੂੰ ਜਿਹੜਾ ਕਿਰਾਇਆ ਨਾ ਦੁੱਧ ਵਾਲੀਆਂ ਤੂੰ ਖੁੱਲੀਆਂ ਰੱਖੋ ਉਹਨਾਂ ਨੂੰ ਫਿਰ।
ਉਹ ਲਾਲਾ ਜੀ, ਇੱਥੋਂ ਕਿਤੋਂ ਪਾਣੀ ਦਾ ਹੱਲ ਕਰਕੇ ਪਾਣੀ ਪਿਓ ਇਹਨਾਂ ਨੂੰ।
ਦੁੱਧ ਵਾਲੀਆਂ ਗਾਈਆਂ ਪਾਣੀ ਰੱਖੋ ਵਿੱਚ, ਖੁੱਲੀਆਂ ਰੱਖੋ। ਆ ਥੋੜੀ ਇਹਨੂੰ ਇਹਨੂੰ ਕਰ ਲੈ ਥੋੜੀ ਜਿਹੀ, ਇਹਨੂੰ ਕਰੋ ਆਪਣੀ ਆਪੇ
ਤਰਪਾਲ ਮਾਸਾ ਚੁੱਕਦੇ।
ਇੱਥੇ ਇੱਥੋਂ ਇੱਥੇ ਆ ਪੁੱਤਰ, ਇੱਥੇ ਇੱਥੋਂ ਆ ਕੇ ਅੰਦਰ ਦਾ ਦੇਸ਼ ਬਹਾ ਚੱਲ ਮੇਰਾ ਪੁੱਤਰ।
ਯਾਰ ਵੀਰ ਜੀ, ਗੱਡੀਆਂ ਦੇ ਵਪਾਰੀ ਦੇ ਬੰਦੇ ਨੂੰ ਆਵਾਜ਼ ਤੇ ਮਾਰੋ ਯਾਰ, ਉਹ ਵਪਾਰੀ ਦੇ ਬੰਦੇ ਨੂੰ ਫੜੋ ਜਿਹੜਾ ਮਾਲ
ਆ ਵੇਖ ਲੋ ਕਿੱਦਾਂ ਗਾਈਆਂ ਲੈ ਕੇ ਜਾ ਰਹੇ ਨੇ।
ਉਹ ਕੰਮ ਚੱਲ ਗਿਆ।
ਥੱਲੇ ਰੇਤ ਭਰੀ ਹੋਈ ਪ੍ਰਧਾਨ।
ਅਸੀਂ ਨਹੀਂ ਜਾਂਦੇ।
ਉਹ ਬੰਦਾ ਵਪਾਰੀ ਦਾ ਬੰਦਾ ਉਹ ਫੜੋ ਯਾਰ, ਜਾ ਲਿਆਓ ਉਹਨੂੰ।
ਫੜੋ ਨਾ ਇਹਨੂੰ, ਫੜਨ ਨਹੀਂ ਆਦਰ
ਲਿਆਓ ਯਾਰ,
ਲੈ ਗਿਆ ਇਹਨੂੰ, ਲੈ ਗਿਆ, ਫੜ ਕੇ ਲਿਆ ਇਹਨੂੰ, ਫੜ ਕੇ।
ਫੜੋ ਯਾਰ।
ਕਿਹੜਾ ਹੈਗਾ? ਇੱਧਰ ਆ।
ਉਹ ਵਪਾਰੀ ਦਾ ਅਸੀਂ ਤਾਂ ਪਹਿਲੀ ਨਾਲ ਲੱਦੀਆਂ ਯਾਰ।
ਲਿਆ ਇਹਨੂੰ, ਲਿਆ ਇਹਨੂੰ ਫੜ ਕੇ ਇੱਧਰ ਲਿਆ ਇਹਨੂੰ। ਇਹਦੇ ਲਾਗੇ ਦਿਓ, ਇਹਦੇ ਲਾਗੇ ਦਿਓ।
ਇਹ ਨਹੀਂ, ਇਹ ਨਹੀਂ ਭਾਈਦਾ, ਉਹ ਭੱਜਾ ਯਾਰ, ਇਹ ਨਹੀਂ ਭਾਈਦਾ, ਇਹ ਮੇਰੇ ਨਾਲ ਆ।
ਕਿਹੜਾ ਵਪਾਰੀ ਦਾ ਕਦੋਂ ਰੱਖੇ ਤੁਹਾਨੂੰ ਪਹਿਲਾਂ ਦੱਸਣਾ ਸੀ।
ਅਸੀਂ ਆਖਾਂ ਦੇ ਦੱਸਣ ਦੇ ਤੁਹਾਨੂੰ, ਉਹ ਵਪਾਰੀ ਦਾ ਬੰਦਾ, ਜਾ ਲਿਆਓ ਉਹਨੂੰ ਫੜ ਕੇ।
ਕਿਹੜਾ ਹੈਗਾ?
ਅਸੀਂ ਨਹੀਂ ਭਾਈ, ਅਸੀਂ ਨਹੀਂ ਭਾਈ।
ਪਛਾਣ ਜੇ
ਜਾਣੀ ਗਈ ਉਹ
ਬੈ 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 ਉਹ ਡੰਡਾ ਪਰੇ ਕਰਦੀ, ਡੰਡਾ ਚੁੱਕ, ਡੰਡਾ ਕਰੀ ਪਰੇ, ਆ ਪਰੇ ਕਰਦੀ ਖਾਲੀ ਜਰਾ।
ਹਾਂ ਦੱਸੋ,
ਕਰ ਰਿਹਾ ਲਾਈਵ।
ਲਾਈ ਲਾਈ
ਕੌਣ ਭੱਜਿਆ?
ਵਪਾਰੀ ਦਾ ਬੰਦਾ ਭੱਜਿਆ, ਵਪਾਰੀ ਦਾ ਬੰਦਾ।
ਹਾਂ, ਇਹ ਗਾਈਆਂ ਦੁੱਧ ਵਾਲੀਆਂ, ਵਪਾਰੀ ਦਾ ਬੰਦਾ ਭੱਜਿਆ ਕਿਉਂ?
ਸਾਨੂੰ ਹੁਣ ਕੀ ਪਤਾ, ਅਸੀਂ ਤੁਹਾਨੂੰ ਆਪ ਦੱਸਿਆ ਨਾ ਸਰ,
ਐ ਨਾਲ ਆਵੋ।
ਹਾਂ, ਵਪਾਰੀ ਦਾ ਬੰਦਾ ਭੱਜ ਗਿਆ ਨਾ।
ਅਸੀਂ ਗੱਡੀ ਵਾਲੇ ਨੂੰ ਦੱਸਿਆ ਨਾ। ਉਹ ਇਹਨੂੰ ਗਿਆ ਜੀ ਯਾਰ ਗੱਲ
ਇਹ ਗਾਈਆਂ ਦੁੱਧ ਵਾਲੀਆਂ ਭੱਜਿਆ ਕਿਉਂ?
ਯਾਰ, ਸਾਨੂੰ ਹੁਣ ਇੰਨਾ ਕੀ ਪਤਾ ਸਰ ਕਿਉਂ ਭੱਜਿਆ। ਅਸੀਂ ਤਾਂ ਦੁੱਧ ਦੱਸਿਆ ਨਾ ਤੁਹਾਨੂੰ ਯਾਰ, ਅਸੀਂ ਕਾਗਜ਼ ਵੀ ਦਿੱਤੇ ਆ।
ਵਪਾਰੀ ਦਾ ਬੰਦਾ ਭੱਜ ਗਿਆ ਜੇ। ਇਹ ਤਮੀਜ਼ ਦੀਆਂ ਗਾਈਆਂ ਦੁੱਧ ਵਾਲੀਆਂ ਨਹੀਂ ਹੈਗੀਆਂ ਜੇ, ਇਹ ਫੰਡਰ ਗਾਈਆਂ ਕੱਟਣ ਵਾਸਤੇ ਜਾ ਰਹੀਆਂ ਜੇ।
ਅਸੀਂ ਨਹੀਂ ਦੁੱਧ ਵਾਲੀਆਂ ਯਾਰ, ਅਸੀਂ ਦੁੱਧ ਵਾਲੀ ਉਹ ਇਹਨੂੰ ਫੜਨ ਨਾ, ਉਹ ਅਸੀਂ ਥੋੜਾ ਭੱਜੇ ਸਰ, ਅਸੀਂ ਤੇ ਗੱਡੀ ਵਾਲੇ ਅਸੀਂ ਅਸੀਂ ਭੱਜਦੇ ਨਹੀਂ ਸਰ।
ਟਰੈਕਟਰ ਦੁੱਧ ਵਾਲੀਆਂ ਤੋਂ ਭੱਜਿਆ ਕਿਉਂ? ਭੱਜਿਆ ਕਿਉਂ? ਕਾਗਜ਼ ਪੂਰੇ ਆ ਤੁਹਾਡੇ, ਕਿਉਂ ਭੱਜਿਆ ਉਹ? ਹਾਂ, ਤੂੰ ਤੇ ਭੱਜਣਾ ਹੀ ਨਹੀਂ, ਭੱਜਣ ਦਿੰਦੇ ਤੈਨੂੰ ਅਸੀਂ। ਹੈਂ, ਤੂੰ ਆਪਣੀ ਗੱਡੀ ਥੋੜੀ ਛੱਡ ਕੇ ਭੱਜੇਗਾ, ਮਾਲਕ ਨਾ ਮਾਰ ਦੂ ਤੈਨੂੰ।
ਨਹੀਂ ਨਹੀਂ ਯਾਰ, ਨਾ ਯਾਰ, ਅਸੀਂ ਕਦੀ ਨਹੀਂ ਭੱਜਦੇ ਯਾਰ, ਅਸੀਂ ਡਰਾਈਵਰ ਬੰਦੇ, ਅਸੀਂ
ਭਾਈ ਇੱਧਰ ਹੋਇਓ।
ਇਹ ਫੰਡਰ ਨਹੀਂ
ਕਿਉਂ ਭੱਜਣਾ ਸਰ?
ਤਸੱਲੀ ਕਰੋ ਪਹਿਲਾਂ ਇਹਦੀ ਭੈਣ ਚੋਦ ਦੀ ਯਾਰ।
ਹੈਗੀਆਂ ਗਾਈਆਂ, ਮਾਲਕ ਦਾ ਬੰਦਾ ਜੇ ਤੁਹਾਡੇ ਕਾਗਜ਼ ਪੂਰੇ, ਭੱਜਿਆ ਕਿਉਂ?
ਚੱਲ ਤੂੰ ਦੁੱਧ ਚੋ ਕੇ ਦਿਖਾ ਮਾੜਾ ਜਿਹਾ ਇਹਨਾਂ ਦਾ, ਲੈ
ਉਹ ਤਾਂ ਉਹਦੀ ਗਲਤੀ ਆ, ਉਹਦੀ ਗਲਤੀ ਆ ਸਰ, ਅਸੀਂ
ਹਾਂਜੀ,
ਦੁੱਧ ਚੋ ਕੇ ਦਿਖਾ
ਇਹਨੇ ਗਲਤੀ
ਉਹ ਵੇਖ ਲਾਂਗੇ ਅਸੀਂ ਅਸੀਂ ਦੁੱਧ ਤੂੰ ਭਾ ਪੰਪ ਦੇ ਨਾਲ ਭਾਅ ਭਰੀ ਥਾਨਾ ਦੇ ਵਿੱਚ।
ਜਦੋਂ ਕਹਿੰਦਾ ਦੁੱਧ ਵਾਲੀਆਂ। ਸਾਲੇ ਓਏ ਫੁੱਦੂ ਕੰਮਾਂ ਦੇ, ਸਾਲੇ ਦੁੱਧ ਵਾਲਿਆਂ ਦੇ।
ਯਾਰ, ਸਾਨੂੰ ਅਸੀਂ ਤੇ ਕਾਗਜ਼ ਦਿੱਤੇ ਸਾਨੂੰ, ਉਹਦੇ ਕਿਰਾਏ। ਅਸੀਂ ਨਹੀਂ ਭਾਈ, ਨਹੀਂ ਯਾਰ, ਅਸੀਂ
ਹਾਂ।
ਹੈ ਤਾਂ ਗਲਤ ਆ।
ਇਹਨੂੰ ਤੇ ਲਿਫਟ ਲਈ ਹੈ, ਸਾਡੇ ਨਾਲ ਨਹੀਂ ਲਿਫਟ ਲਈ ਬੈਠਾ ਉੱਥੇ ਅਸੀਂ ਅੱਗੇ ਯਾਰ ਦਾ ਉੱਥੇ ਬੈਠਾ ਮੁੰਡਾ ਹੱਥ ਦੇ।
ਕੌਣ ਕਿੰਨੇ? ਕੋਈ ਗੱਲ ਨਹੀਂ, ਲਿਫਟ ਲਈ ਨੇ।
ਅਸੀਂ ਗੱਡੀ ਤੇ ਉਹ ਕਹਿੰਦਾ
ਬੰਦ ਕਰ ਦੇ, ਬੰਦ ਕਰ। ਤਾਂ ਲੋਕ ਇੰਜ ਵਹਾਈ ਆ, ਇੰਜ ਵਹਾਈ ਆ ਲੋਕਾਂ ਨੂੰ।
ਦੇਖੋ ਜੀ, ਆਹ ਲਫੰਡਰ ਗਾਈਆਂ ਫੜੀ ਗਈ ਜਿਹੜੀ ਅਜਨਾਲੇ ਤੋਂ ਤੁਰੀਆਂ ਸੀ। ਫੋਨ ਕਿਹਦਾ ਵੱਜਣ ਡਿਆ? ਤੁਹਾਡਾ ਹੀ ਤੁਹਾਡਾ। ਸਾਹਿਬ ਸਿੰਘ, ਇਹ ਨਾ ਕਰਦੇ ਗੱਲ। ਸਾਹਿਬ ਸਿੰਘ ਡਿਆ ਫੋਨ ਕਰ।
ਬਾਬੇ ਦਾ ਫੋਨ ਆ ਰਿਹਾ।
ਉਹ ਸਾਹਿਬ ਕੋਈ ਨਹੀਂ,
ਇਹ ਗੁਰੂ ਦੀ ਨਗਰੀ 'ਚ ਗਾਈਆਂ ਦੀ ਤਸਕਰੀ ਹੋ ਰਹੀ ਹੈ।
ਸਾਹਿਬ ਸਿੰਘ ਫੋਨ ਕਰਨ ਡਿਆ, ਸਾਹਿਬ ਸਿੰਘ ਆਈ ਇਸ ਨੰਬਰ ਤੋਂ ਜਿਹੜਾ ਫੋਨ ਨਹੀਂ ਰੱਖ।
ਇਹਨੂੰ ਹੈਂ ਇੱਧਰ ਦੇਖੋ।
ਹਾਂ
ਹਾਂ, ਰੱਖ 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 ਸੁਣਾ ਨਹੀਂ।
ਜੰਡਿਆਲੇ ਗੁਰੂ ਤੇ ਗੱਡੀ ਰੋਕੀ ਗਈ ਹੈ
ਟੋਲ ਪਲਾਜ਼ਾ
ਬਸ ਮੇਰੇ ਅੰਮ੍ਰਿਤਸਰ ਦੇ ਗਊ ਪ੍ਰੇਮੀਓ,
ਜੰਡਿਆਲਾ ਟੋਲ ਪਲਾਜ਼ੇ ਤੇ।
ਗੱਡੀ 'ਚ ਬੈਠਾ ਸੀਗਾ, ਗੱਡੀ 'ਚ ਕੱਟ ਬਾਹਰ
ਵੇਖੋ ਇਹ ਕਿੰਨਾ ਘੋਰ ਪਾਪ ਹੋ ਰਿਹਾ ਸਾਡੇ ਗੁਰੂ ਨਗਰੀ ਦੇ ਵਿੱਚ। ਇਹ ਗੁਰੂ ਨਗਰੀ ਤੋਂ ਫੇਰ ਪਹਿਲਾਂ ਅਸੀਂ ਸਲੈਡਰ ਹਾਊਸ ਫੜਿਆ ਸੀ ਗਾਈਆਂ ਕੱਟਣ ਵਾਲਾ, ਹੁਣ ਗਾਈਆਂ ਕੱਟਣ ਜਾ ਰਹੀਆਂ ਜੇ ਸ਼ਾਮ ਨੂੰ। ਆਹ ਵੇਖੋ ਕਿੰਨੀਆਂ ਗਾਈਆਂ, ਪੰਦਰਾਂ ਤੋਂ ਵੀਹ ਗਾਈਆਂ ਜੇ ਧੂਸ ਧੂਸ ਕੇ ਭਰੀਆਂ ਜੇ ਅੰਦਰ। ਦੇਖੋ ਉਹ ਕਿੰਨਾ ਘੋਰ ਅਤਿਆਚਾਰ ਗਾਈਆਂ ਤੇ, ਲੇਕਿਨ ਸਾਡੇ ਲੋਕ ਫਿਰ ਵੀ ਸੁੱਤੇ ਆ।
ਬਿਮਾਰ ਵੀ ਹੈ ਕੋਈ।
ਹੁਣ ਜੇ ਅਸੀਂ ਕਹਿੰਦੇ ਹਾਂ ਗਊ ਮਾਤਾ, ਤੇ ਗਊ ਮਾਤਾ ਜਦੋਂ ਕੱਟਣ ਨੂੰ ਜਾਂਦੀ ਆ ਤੇ ਕੋਈ ਸਾਡਾ ਸਾਥ ਨਹੀਂ ਦਿੰਦਾ। ਜੈ ਸ਼੍ਰੀ ਰਾਮ ਜੀ। ਬਹੁਤ ਸਾਰੀ ਸੰਗਤ ਨੂੰ ਦੇਖੋ।
ਕਰਾਂ ਗੱਲ, ਕਰਾਂ ਗੱਲ।
ਨਹੀਂ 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 ਨਹੀਂ।